ਕੀ ਦਿੱਤਾ ਜਾ ਰਿਹਾ ਜੀ ਕਿਸ ਤਰ੍ਹਾਂ ਦਾ ਹੰਗਾਰਾ ਜਿਹੜਾ ਮਿਲ ਰਿਹਾ ਜੀ ਮੇਰੇ ਨਾਲੋਂ ਬਿਹਤਰ ਤੁਸੀਂ ਜਾਣਦੇ ਮੇਰੇ ਨਾਲੋਂ ਬਿਹਤਰ ਇਸ ਗੱਲ ਨੂੰ ਤੁਸੀਂ ਜਾਣਦੇ ਹੋ ਜਿਹੜਾ ਹੰਗਾਰਾ ਮਿਲ ਰਿਹਾ ਜੀ ਉਹ ਤੁਹਾਨੂੰ ਸਾਰਾ ਮੇਰੇ ਤੋਂ ਵੱਧ ਪਤਾ ਹੈ ਮੈਂ ਕੀ ਤਕਰਾ ਗੱਲ ਦੀ ਗੱਲ ਤੁਸੀਂ ਕਰਨੀ ਹੈ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਵੀ ਕੱਲ ਜਿਹੜਾ ਰੋਡ ਸ਼ੂ ਸੀ ਉਹ ਪੰਜਾਬ ਤੇ ਇਹ ਪੂਰੇ ਭਾਰਤ ਵਿੱਚੋਂ ਬੰਦੇ ਆ ਗਏ ਜੀ ਉਹ ਸਿਰਫ ਲੋਕਾਂ ਦੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ ਪਰ ਉਹਨਾਂ ਨੂੰ ਭੁਲੇਖਾ ਕੀ ਹੁਣ ਲੁਧਿਆਣੇ ਵਾਲੇ ਤੁਹਾਡੇ ਬੈਕਅਪ ਵਿੱਚ ਨਹੀਂ ਆਉਣਗੇ ਬਹੁਤ ਤਿੰਨ ਵਾਰ ਧੋਖਾ ਪਹਿਲਾਂ ਖਾ ਚੁੱਕੇ ਨੇ ਵਾਰ-ਵਾਰ ਹੀ ਉਮੀਦਵਾਰ ਨੂੰ ਤਿੰਨ ਵਾਰ ਜਿਤਾ ਚੁੱਕੇ ਨੇ ਔਰ ਵਾਰੀ ਉਮੀਦ ਉਮੀਦਵਾਰ ਦਾ ਰਿਜ਼ਲਟ ਜ਼ੀਰੋ ਆ ਇਸ ਕਰਕੇ ਹੁਣ ਤੀਜੀ ਵਾਰੀ ਚੌਥੀ ਵਾਰੀ ਧੋਖਾ ਨਹੀਂ ਖਾਣਗੇ ਲੁਧਿਆਣੇ ਵਾਲੇ ਹੁਣ ਭੁੱਲ ਜਾਓ ਹੁਣ ਲੁਧਿਆਣੇ ਵਾਲੇ ਲੁਧਿਆਣੇ ਦੇ ਨੂੰ ਚੁਣਨਗੇ ਜਿਹੜਾ ਲੁਧਿਆਣੇ ਦਾ ਰਹਿਣ ਵਾਲਾ ਲੁਧਿਆਣੇ ਦਾ ਜੰਪਲ ਲੁਧਿਆਣੇ ਬਾਰੇ ਜਾਣਦਾ ਔਰ ਲੁਧਿਆਣੇ ਦੀ ਗਲੀ ਗਲੀ ਬਾਰੇ ਜਾਣਨ ਵਾਲੇ ਵਿਅਕਤੀ ਨੂੰ ਚੁਣਨਗੇ ਹੁਣ ਇਹ ਗੱਲ ਸਪਸ਼ਟ ਹੋ ਗਈ ਆ ਗਰ ਰੀਸਾਂਗੇ ਟੋਲ ਇੰਦੋ ਬੋਲਨੀ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹ ਕੰਮ ਕਰਨਗੇ ਡਬਲ ਇੰਜਨ ਦੀ ਜਿਹੜੀ ਆ ਸਰਕਾਰ ਐ ਤੇ ਨਹੀਂ ਹੈ ਲਿਆਣੀ ਚਾਹੀਦੀ ਉਹ ਕਹਿੰਦੇ ਦੋ ਚਾਰ ਜਿਹੜੇ ਮੈਂਬਰ ਤੁਸੀਂ ਚੁਣੋਗੇ ਉਹ ਕੀ ਕਰਨਗੇ ਕਿਵੇਂ ਦੇਖੋ ਇਹ ਗੱਲ ਵੀ ਦੋ ਚਾਰ ਚੁਣਾਂਗੇ ਕੀ ਕਰਨਗੇ ਹਾਂਜੀ ਪਹਿਲੀ ਗੱਲ ਤਾਂ ਇੰਜਨ ਹੀ ਨਹੀਂ ਲੱਗਣਾ ਇਸ ਵਾਰ ਉਪਰ ਵਾਲਾ ਇੰਜਨ ਵੀ ਖਤਮ ਥੱਲੇ ਡੱਬੇ ਡੱਬੇ ਉੱਪਰ ਕੋਈ ਸਰਕਾਰ ਨਹੀਂ ਬਣ ਰਹੀ ਗੱਟ ਜੋੜ ਦੀ ਸਰਕਾਰ ਬਣਣੀ ਆ ਔਰ ਸਾਡੀ ਲੋੜ ਪੈਣੀ ਜਿਹੜੀ ਵੀ ਸਰਕਾਰ ਨੂੰ ਸਾਡੇ ਜਿਹੜੇ ਚੁਣੇ ਹੋਏ ਨਮਾਇंदे ਹੋਣਗੇ ਨਾ 8 ਤੋਂ 10 ਉਹਨਾਂ ਦੀ ਲੋੜ ਪੈਣੀ ਆ ਤਾਂ ਸਰਕਾਰ ਬਣੇ ਨਹੀਂ ਸਰਕਾਰ ਨਹੀਂ ਬਣ ਸਕਦੀ ਔਰ ਅਸੀਂ ਸਰਕਾਰ ਬਣਾਉਣ ਤੋਂ ਪਹਿਲਾਂ ਮੁੱਦਿਆਂ ਦੇ ਉੱਤੇ ਗੱਲ ਕਰਕੇ ਫਿਰ ਕਿਸੇ ਨੂੰ ਸਮਰਥਨ ਦੇਣਾ ਪੰਜਾਬ ਦੇ ਮਸਲੇ ਹੱਲ ਕਰਾ ਕੇ ਪੰਜਾਬ ਦੀਆਂ ਲੋੜਾਂ ਦੀ ਗੱਲ ਕਰਕੇ ਫਿਰ ਸਮਰਥਨ ਦੇਵਾਂਗੇ ਉਹ ਬੜੇ ਭਲੇਖੇ ਜਾਂ ਵੀ ਡਬਲ ਇੰਜਨ ਤੇ ਸਿੰਗਲ ਇੰਜਨ ਦੀਆਂ ਗੱਲਾਂ ਜਿਹੜੇ ਕਰਦੇ ਨੇ ਨਾ ਇਸ ਵਾਰ ਇੰਜਨ ਨਹੀਂ ਲੱਗਣਾ ਤੋ ਦੂਸਰੀ ਜਈ ਗੱਲ ਨਮਾਇੰਦਾ ਜਿਹੜਾ ਹੋਵੇ ਨਾ ਉਹਨੇ ਆਪਣੇ ਗੱਲ ਕਰਨੀ ਹੁੰਦੀ ਆ ਮਸਲਿਆਂ ਦੀ ਆਪਣੇ ਮਸਲੇ ਹੱਲ ਕਰਾਉਣੇ ਆਵਾਜ਼ ਬੁਲੰਦ ਕਰਨੀ ਹੁੰਦੀ ਆ ਆਵਾਜ਼ ਚੁੱਕ ਕੇ ਉਸ ਤੋਂ ਬਾਅਦ ਉਹਦੀ ਪੈਰਵਾਹੀ ਕਰਨੀ ਹੁੰਦੀ ਆ ਕੱਲਾ ਸਵਾਲ ਨਹੀਂ ਪਾਉਣਾ ਕੱਲਾ ਮਸਲਾ ਉਠਾਉਣਾ ਨਹੀਂ ਫਿਰ ਉਹਦੀ ਪੈਰਵਾਹੀ ਕਰਨੀ ਹੁੰਦੀ ਆ ਵੀ ਭਾਈ ਮੈਂ ਆ ਗੱਲ ਕਹੀ ਆ ਸਬੰਧਤ ਮਹਿਕਮੇ 'ਚ ਜਾ ਜਾ ਕੇ ਫੈਲ ਚੱਕ ਕੇ ਫੈਲ ਦੀ ਪੈਰਵਾਹੀ ਕਰਕੇ ਮਸਲੇ ਹੱਲ ਕਰਵਾ ਜਾਂਦੇ ਮੈਨੂੰ ਪਤਾ ਨਾ ਕਰਾਏ ਹੋਏ ਸਿਟੀ ਦਾ ਜ਼ਿਕਰ ਕੀਤਾ ਅਕਾਲੀ ਦਲ ਦੇ ਸਮੇਂ 스마트 ਸਿਟੀ ਬਣ ਕਰਤਾ ਸੀ ਉਹਨਾਂ ਨੇ ਕਿਹਾ ਕਿ ਅਸੀਂ ਆਂਦਾ ਤਾਂ ਉਹ ਵੀ ਕਿਤੇ ਤੋਂ ਦੇ ਜਮਾਰੇ ਦੇਖੋ ਝੂਠ ਬੋਲਣ ਦੇ ਵਿੱਚ ਕੋਈ ਟੈਕਸ ਢੜਾ ਲੱਗਦਾ ਲੱਗਦਾ ਕੋਈ ਟੈਕਸ ਉਹ ਝੂਠ ਬੋਲ ਕੇ ਆ ਸਰਕਾਰ ਬਣਾ ਲੈ ਝੂਠ ਬੋਲ ਕੇ ਪਹਿਲਾਂ ਸੌ ਖਾਲੀਆਂ ਝੁੱਟੀਆਂ ਤੇ ਇਸੇ ਤਰ੍ਹਾਂ ਬਿੱਟੂ ਜੀ ਝੂਠ ਦੇ ਵਿੱਚ ਬੋਲਿਏ ਸਾਰੀ ਦੁਨੀਆ ਜਾਣਦੀ ਆ ਵੀ ਐਲੀਵੇਟਰ ਰੋਡ ਦਾ ਨੀ ਪੱਥਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੇ ਗੱਡਕਰੀ ਸਭ ਤੋਂ ਰਖਾਇਆ ਸੀ ਜੀ 16 ਦੇ ਵਿੱਚ ਸਾਰੀ ਦੁਨੀਆ ਜਾਣਦੀ ਤੁਸੀਂ ਵੀ ਜਾਣਦੇ ਹੋ ਉਹ ਪੁਲ ਦੇ ਉੱਤੇ ਚੜ ਕੇ ਰੋਜ਼ ਲਾਈਵ ਹੋ ਜਾਂਦਾ ਸੀ ਵੀ ਆ ਬਣ ਰਿਹਾ ਜੀ ਆ ਦੇਖੋ ਜੀ ਸੋ ਇਸ ਕਰਕੇ ਮੈਂ ਇਹ ਕਹਿੰਨਾ ਵੀ ਲੁਧਿਆਣੇ ਦਾ 10 ਸਾਲ ਮੈਂਬਰ ਪਾਰਲੀਮੈਂਟ ਰਿਹਾ ਲੁਧਿਆਣੇ 'ਚ ਨਿਸ਼ਾਨੀ ਤਾਂ ਦੱਸਿਆ ਆਪਦੀ ਉਹਨੇ ਕੀ ਕੀਤਾ ਕਿਤੇ ਉਹਦਾ ਪੱਥਰ ਲੱਗਿਆ ਹੋਵੇ ਤਾਂ ਲੱਭ ਕੇ ਦਿਖਾ ਦਿਓ ਕਿਸੇ ਧਰਮਸ਼ਾਲਾ ਨੂੰ ਕਿਸੇ ਸਕੂਲ ਨੂੰ ਕਿਸੇ ਹੋਰ ਥਾਂ ਦੇ ਉੱਤੇ ਜਿਹੜੇ ਦਿੱਤੇ ਹੋਏ ਫੰਡ ਦਾ ਦਿਖਾ ਦਿਓ ਲੁਧਿਆਣੇ ਦੇ ਵਿੱਚ ਇੱਕ ਵੀ ਕੰਮ ਨਹੀਂ ਕੀਤਾ ਲੁਧਿਆਣੇ ਦੇ ਇੱਕ ਵੀ ਦੁੱਖ ਸੁੱਖ ਚ ਭਾਈਵਾਲੀ ਨਹੀਂ ਬਣੀ ਲੁਧਿਆਣੇ ਦੇ ਇੱਕ ਵੀ ਖੁਸ਼ੀ ਗਮੀ ਦੇ ਸਮਾਗਮ ਵਿੱਚ ਨਹੀਂ ਆਇਆ ਲੁਧਿਆਣੇ ਦੇ ਲੋਕਾਂ ਦੀ ਸਾਰ ਨਹੀਂ ਲਈ ਉਹਨਾਂ ਨੂੰ ਬੇਵਕੂਫ ਸਮਝਦਾ ਰਿਹਾ ਵੀ ਇਹ ਤਾਂ ਬੇਵਕੂਫ ਨੇ ਮੈਨੂੰ ਵੋਟ ਪਾ ਦਿੰਦੇ ਆ ਮੈਂ ਇਹਨਾਂ ਤੋਂ ਕੀ ਲਗਾ ਸਰ ਜਿਹੜੇ ਪਿਛਲੀ ਵਾਰੀ ਤੁਹਾਡੇ ਹਲਕਾ ਪੂਰਬੀ ਦਾ ਪ੍ਰੋਜੈਕਟ ਇਹਨਾਂ ਨੇ ਰੋਕਦੇ ਸੀ 2022 ਦੇ ਵਿੱਚ ਆ ਕੇ 17 ਦੇ ਵਿੱਚ ਆ ਕੇ ਇਹਨਾਂ ਨੇ ਉਹਨੂੰ ਕਿਸ ਤਰ੍ਹਾਂ ਨਾ ਉਹ ਪ੍ਰੋਜੈਕਟ ਦੁਆਰਾ ਨਵੇਂ ਸਿਰੇ ਤੋਂ ਸ਼ੁਰੂ ਕਰਵਾਉਂਦੇ ਦੇਖੋ ਸਾਡੇ ਲਈ ਇਹਨੇ ਮਸੀਬਤਾਂ ਖੜੀਆਂ ਕੀਤੀਆਂ ਨੇ ਪੂਰਬੀ ਲਈ ਮਸੀਬਤ ਖੜੀ ਕੀਤੀ ਆ ਇਹ ਨਮੈਂਦੇ ਮਸਲੇ ਹੱਲ ਕਰਨ ਵਾਸਤੇ ਹੁੰਦੇ ਆ ਮਸੀਬਤਾਂ ਖੜੀਆਂ ਕਰਨ ਵਾਸਤੇ ਨਹੀਂ ਹੁੰਦੇ ਜੀ ਇਹਨਾਂ ਨੇ ਮਸੀਬਤ ਸਾਡੇ ਲਈ ਦਿੱਤੀ ਜਿਹੜਾ ਰੋਡ ਬਣਿਆ ਨਾ ਪਾਣੀਪਾਤ ਤੋਂ ਲੈ ਕੇ ਤਰਨ ਤਰ ਤੱਕ ਸੌਰੀ ਜਲੰਧਰ ਤੱਕ ਉਹਦੇ ਜਿਹੜੇ ਸਿੰਗਲ ਸਪੈਨ ਪੁਲ ਬਣਾਤੇ ਅੱਜ ਇਹਨਾਂ ਦੋ ਹਿੱਸਿਆਂ 'ਚ ਬਣਤਾ ਇਹਨਾਂ ਨੇ ਹੁਣ ਜੇ ਪਰਲੇਮਨ ਨੂੰ ਸ਼ਹਿਰ ਆਉਣਾ ਹੋਵੇ ਇੱਕ ਬਹੁਤ ਵੱਡਾ ਬਹੁਤ ਵੱਡਾ ਟਾਸਕ ਇਧਰ ਆਉਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ ਵਾਪਸ ਜਾਣ ਵਾਸਤੇ ਜਾਮ ਨੂੰ ਫੇਸ ਕਰਨਾ ਪੈਂਦਾ ਇੰਨੀ ਮੁਸ਼ਕਲ ਹੋ ਗਈ ਪਰਲੇਮਨ ਨੇ ਬੱਡੀ ਇੰਡਸਟਰੀ ਆ ਫੌਜਰੀ ਦੀ ਤੇ ਹੋਰ ਉਹਨਾਂ ਨੂੰ ਆਉਣਾ ਜਾਣਾ ਹੈ ਉਹ ਕਾਰਾ ਮਟੀਰੀਅਲ ਜਾਣਾ ਬਣਿਆ ਹੋਇਆ ਪ੍ਰੋਡਕਟ ਜਾਣਾ ਬੜੀ ਮੁਸ਼ਕਲ ਚ ਉਹ ਲੋਕ ਰਹਿ ਰਹੇ ਨੇ ਔਰ ਮੈਂ ਤੁਹਾਡੇ ਲਈ ਇਹ ਗੱਲ ਦੱਸਣੀ ਚਾਹੁੰਨਾ ਲੁਧਿਆਣਾ ਨਿਵਾਸੀਆਂ ਨੂੰ ਕਹਿਣੀ ਚਾਹੁੰਨਾ ਬੇਨਤੀ ਕਰਨੀ ਚਾਹੁੰਨਾ ਵੀ ਤੁਸੀਂ ਮੈਨੂੰ ਸੇਵਾ ਦਾ ਜੇ ਮੌਕਾ ਦਿਓਗੇ ਉਹ ਐਲੀਵੇਟਡ ਰੋਡ ਕਰਾਂਗੇ ਐਲੀਵੇਟਡ ਠੀਕ ਹੈ ਸ਼ੇਰਪੁਰ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਪਿੱਲਰਾਂ ਦੇ ਉੱਤੇ ਪੁਲ ਬਣਾਵਾਂਗੇ ਦੁਬਾਰਾ ਤੋਂ ਤਾਂ ਜੋ ਜਿਹੜਾ ਸਾਡਾ ਪਰਲਾ ਸ਼ਹਿਰ ਆ ਜਿਹੜਾ ਸ਼ਹਿਰ ਤੋਂ ਕੱਟਿਆ ਗਿਆ ਉਹਨੂੰ ਸ਼ਹਿਰ ਦਾ ਹਿੱਸਾ ਬਣਾਇਆ ਜਾਊਗਾ ਠੀਕ ਹੈ ਤੇ ਆਣਾ ਕਾਰਨ ਜਿਹੜਾ ਐਸੋਸੀਏਸ਼ਨ ਦੇ ਮੈਂਬਰ ਨੇ ਸਾਰਿਆਂ ਨੇ ਸਮਰਥਨ ਦਿੱਤਾ ਸਰਦਾਰ ਰਣਜੀਤ ਸਿੰਘ ਜੀ ਢੱਲੋਂ ਨੂੰ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਅਸੀਂ ਇਹਨਾਂ ਨੂੰ ਇਹ assurance ਦਵਾਇਆ ਕਿ ਇਹਨਾਂ ਨੂੰ ਅਸੀਂ ਵੱਧ ਤੋਂ ਵੱਧ ਬਹੁਮਤ ਨਾਲ ਲੁਧਿਆਣਾ ਜਿਹੜੇ ਤੋਂ ਜਿਤਾਵਾਂਗੇ ਜੀ ਗੈਣਾ ਚਾਹੁੰਦੇ ਹਾਂ ਪਬਲਿਕ ਨੂੰ ਅਪੀਲ ਦਉਂਗਾ ਮੈਂ ਤਾਂ ਪਬਲਿਕ ਨੂੰ ਇਹੀ ਅਪੀਲ ਦਉਂਗਾ ਕਿ ਸ਼ਰੋਨੀ ਅਕਾਲੀ ਦਲ ਨੂੰ ਜਿਤਾਓ ਜੇ ਲੁਧਿਆਣਾ ਜ਼ਿਲ੍ਹੇ ਦਾ ਵਿਕਾਸ ਕਰਉਣਾ ਲੁਧਿਆਣਾ ਦੇ ਕੈਂਡੀਡੇਟ ਸਰਦਾਰ ਰਣਜੀਤ ਸਿੰਘ ਜੀ ਟਿਕੋਣੇ ਇਮਾਨਦਾਰ ਬੇਦਾਗ ਬੰਦੇ ਨੇ ਜੇਨੂੰ ਵੀ ਜਿਤਾਉਂਗੇ ਲੋਕ ਸਭਾ ਵਿੱਚ ਜਾ ਕੇ ਲੁਧਿਆਣਾ ਜਿਲ੍ਹੇ ਦੀ ਆਵਾਜ਼ ਉਠਾਉਣਗੇ ਜਿਸ ਚ ਲੁਧਿਆਣਾ ਜਿਲ੍ਹੇ ਦਾ ਵਿਕਾਸ ਹੋਊਗਾ ਬੜੇ ਵੱਡੀ ਗਿਣਤੀ ਨੌਜਵਾਨ ਵੀ ਪਹੁੰਚੇ ਸਿਗੇ ਰਹੇ ਜਿੰਨੇ ਵੀ ਸੀ ਤੁਸੀਂ ਦੇਖ ਹੀ ਲਿਆ ਅੱਜ ਕਿੰਨੇ ਨੌਜਵਾਨ ਆਏ ਨੇ ਕਿੰਨਾ ਇਕੱਠ ਸੀਗਾ ਇਹੀ ਅਪਰਜਿਤ ਯਕੀਨੀ ਦਬਾਵਾ ਰਹੇ ਕਿ ਇੱਕ ਤਰੀਕ ਨੂੰ ਸ਼ਰੋਮੀ ਅਕਾਲੀ ਦਲ ਨੂੰ ਵੋਟਾਂ ਵੰਡ ਗਈ ਹੈ ਤੇ ਜਿਹੜਾ ਰਿਜ਼ਲਟ ਆਉਗਾ ਸ਼ਰੋਮੀ ਅਕਾਲੀ ਦਲ ਦੇ ਹੱਕ ਚ ਆਊਗਾ ਜੀ ਠੀਕ ਹੈ ਧੰਨਵਾਦ